ਜ਼ਿਲ੍ਹੇ ਦੇ ਲੋਕਾਂ ਨੂੰ ਇਹ ਬਹਾਦਰੀ ਬਹੁਤ ਚੰਗੀ ਤਰ੍ਹਾਂ ਪਤਾ ਹੈ। ਗੁਰੂ ਅਰਜਨ ਪਾਤਸ਼ਾਹ ਜੰਗੇ ਮੈਦਾਨ 'ਚ ਵੀ ਬਹੁਤ ਤਗੜੇ ਸੀ। ਇਹ ਗੱਲ ਨੂੰ ਜਲੰਧਰ ਜ਼ਿਲ੍ਹੇ ਵਾਲੇ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਕਿਉਂਕਿ ਗੁਰੂ ਅਰਜਨ ਪਾਤਸ਼ਾਹ ਦੇ ਉੱਥੇ ਸਹੁਰੇ ਆ। ਤੇ ਜਦੋਂ ਸਹੁਰੇ ਮਾਤਾ ਗੰਗਾ ਨੂੰ ਵਿਆਹੁਣ ਗਏ ਤੇ ਪਿੰਡ ਵਾਲਿਆਂ ਨੇ ਇੱਕ ਵੱਡਾ ਜੰਡ ਦੇ ਦਰਖਤ ਨੂੰ ਕੱਟ ਕੇ ਕਿੱਲੇ ਵਰਗੀ ਸ਼ੇਪ ਦਾ ਬਣਾਤਾ, ਵੀ ਐ ਲੱਗੇ ਜਿਵੇਂ ਛੋਟਾ ਜਿਹਾ ਕਿੱਲਾ ਏ, ਪਰ ਬਹੁਤ ਵੱਡਾ ਦਰਖਤ, ਉਹਦੀਆਂ ਜੜ੍ਹਾਂ ਬਹੁਤ ਡੂੰਘੀਆਂ। ਤੇ ਗੁਰੂ ਅਰਜਨ ਪਾਤਸ਼ਾਹ ਨੂੰ ਕਹਿੰਦੇ ਵੀ ਅਸੀਂ ਆਪਣੀ ਕੁੜੀ ਦੀਆਂ ਲਾਵਾਂ ਫਿਰ ਕਰਾਂਗੇ, ਪਹਿਲਾਂ ਤੁਸੀਂ ਘੋੜੇ ਤੇ ਚੜ੍ਹ ਕੇ ਨੇਜੇ ਦੇ ਨਾਲ ਇਹ ਕਿੱਲਾ ਪੁੱਟ ਕੇ ਵਿਖਾਓ। ਤੇ ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋਏ ਤੇ ਉਹ ਜਿਹੜਾ ਜੰਡ ਦਾ ਦਰਖਤ ਸੀ, ਨੇਜੇ ਦੇ ਨਾਲ ਉਹਨੂੰ ਪੁੱਟਿਆ ਤੇ ਸਾਰਾ ਜੜ੍ਹਾਂ ਦੇ ਨਾਲ ਉਹ ਜ਼ਮੀਨ ਪੁੱਟੀ ਗਈ, ਜੰਡ ਦਾ ਦਰਖਤ ਪੁੱਟਿਆ ਗਿਆ। ਤੇ ਕਹਿੰਦੇ, ਪਿੰਡ ਵਾਲਿਓ, ਤੁਹਾਡੀਆਂ ਜੜ੍ਹਾਂ ਪੁੱਟੀਆਂ ਗਈਆਂ, ਤੇ ਉਹ ਘੋੜਾ ਥਾਂ ਤੇ ਹੀ ਸ਼ਹੀਦ ਹੋ ਗਿਆ। ਤੇ ਉੱਥੋਂ ਬਾਅਦ ਫਿਰ ਉਹ ਸਾਰਾ ਪਿੰਡ ਉਜੜਿਆ ਤੇ ਅੱਜ ਉੱਥੇ ਆਸੋਂ ਪਾਸੋਂ ਆ ਕੇ ਵਸਨੀਕ ਬੈਠੇ ਆ।